ਵਾਤਾਵਰਣ ਵਿਭਾਗ ਕਹਿੰਦਾ, ਮੈਟ ਡਿਪਾਰਟਮੈਂਟ ਇਹ ਕਹਿੰਦਾ ਕਿ ਅਸੀਂ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇਸ ਵਾਰ ਪੰਜਾਬ ਦੇ ਵਿੱਚ, ਖਾਸ ਤੌਰ ਤੇ ਨਾਰਥ ਏਰੀਆ ਦੇ ਵਿੱਚ ਬਰਸਾਤਾਂ ਪਿਛਲੀ ਵਾਰ ਤੇ ਨਾਲੋਂ ਕਈ ਗੁਣਾ ਵੱਧ ਹੋਣੀਆਂ ਨੇ। ਉਸ ਗੱਲ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ, ਧਿਆਨ ਦੇ ਵਿੱਚ ਨਹੀਂ ਰੱਖਿਆ ਗਿਆ। ਡੈਮ ਸਮਾਂ ਰਹਿੰਦਿਆਂ ਜੇ ਹੌਲੀ ਹੌਲੀ ਖਾਲੀ ਕਰ ਦਿੱਤੇ ਜਾਂਦੇ ਤਾਂ ਅੱਜ ਪੰਜਾਬ ਦਾ ਇਹ ਹਾਲ ਨਾ ਹੁੰਦਾ। ਇਸ ਗੱਲ ਦੇ ਵਿੱਚ ਉਹਨਾਂ ਦਾ ਜਿਹੜਾ ਦਾਅਵਾ ਹੈ, ਕਿੰਨਾ ਕੁ ਪੁਖਤਾ ਹੈ?
ਬਿਲਕੁਲ ਪੁਖਤਾ ਹੈ। ਸਾਡੇ ਕੋਲ ਸਭ ਤੋਂ ਦੁਨੀਆ ਦੇ ਟੌਪ ਕਲਾਸ ਦੇ ਕੰਪਿਊਟਰ ਸੀ, ਉਹਨਾਂ ਨੂੰ ਫਨਾਹ ਕਰ ਦਿਓ, ਉਹਨਾਂ ਨੂੰ ਸੁੱਟ ਦਿਓ, ਘੱਟੋ ਘੱਟ ਸਾਨੂੰ ਆਸ ਤੇ ਨਾ ਰਵੇ ਕਿ ਇਹਨਾਂ ਨੇ ਜੋ ਪੇਸ਼ਨਗੋਈ ਕੀਤੀ, ਇਹਨਾਂ ਨੇ ਜੋ ਫੋਰਕਾਸਟ ਕੀਤਾ ਹੈ, ਜੋ ਇਹਨਾਂ ਅਨੁਮਾਨ ਲਾਇਆ, ਜੇ ਅਸੀਂ ਉਹਨੂੰ ਵਰਤਣਾ ਹੀ ਨਹੀਂ ਹੈਗਾ ਤੇ ਉਹਨੂੰ ਕਹਿੰਦੇ ਕਾਠ ਮਾਰ ਕੇ ਰੱਖਣਾ। ਹੁਣ ਸਟੇਟ ਦੇ ਅਫਸਰਾਂ ਨੇ ਕਿੰਨੀਆਂ ਮੀਟਿੰਗਾਂ ਕੀਤੀਆਂ ਡੈਮ ਪ੍ਰਬੰਧਨ ਵਾਲਿਆਂ ਨਾਲ, ਕਿੰਨੀਆਂ ਡਿਜ਼ਾਸਟਰ ਮੈਨੇਜਮੈਂਟ ਦੀਆਂ ਮੀਟਿੰਗਾਂ ਹੋਈਆਂ ਕਿ ਸੀਨੀਅਰ ਅਫਸਰ ਨੂੰ ਮੀਟਿੰਗ ਲਈ ਬੁਲਾਇਆ ਗਿਆ, ਉਹਨੇ ਜੂਨੀਅਰ ਮਾਤਹਿਤ ਅਫਸਰ ਭੇਜਤਾ, ਹਾਜ਼ਰੀ ਲਾ ਕੇ ਆ ਜੀ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਤੀਸਰੀਆਂ ਕਿੰਨੀਆਂ ਮੌਕ ਡਰਿੱਲਾਂ ਤੁਸੀਂ ਕੀਤੀਆਂ ਨੇ ਇਵੈਕੂਏਸ਼ਨ ਲਈ, ਇਨ ਆਵਰ ਆਫ ਕ੍ਰਾਈਸਿਸ ਲਈ, ਰਾਵੀ ਟੁੱਟਣ ਦੀ, ਬਿਆਸ ਟੁੱਟਣ ਦੀ ਜਾਂ ਸਤਲੁਜ ਟੁੱਟਣ ਦੇ ਉੱਤੇ ਕਿੰਨੀਆਂ ਮੌਕ ਡਰਿੱਲ ਕੀਤੀਆਂ ਨੇ, ਕਿੰਨਾ ਹੜ੍ਹ ਰੋਕੂ ਪ੍ਰਬੰਧਨ ਦੇ ਤੁਹਾਡੇ ਕੰਟਰੋਲ ਰੂਮ ਸਾਰਾ ਸਾਲ ਚੱਲਦੇ ਰਹੇ ਨੇ, ਕਿੰਨਿਆਂ ਦੀ ਇਨਕੁਆਇਰੀ ਕਰੋਗੇ ਤੁਸੀਂ?
ਬਿਲਕੁਲ ਠੀਕ ਗੱਲ ਤੁਹਾਡੀ।
ਇਹ ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀ ਨਾਲ ਗੱਲ ਨਹੀਂ ਬਣਨੀ ਹੈਗੀ।
ਨਹੀਂ ਬਣਨੀ।